ਅੱਜ 26 ਜਨਵਰੀ ਦਾ ਝੰਡਾ ਰਸਮ ਉਤਸਵ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਸਾਡੇ ਕਲੋਨੀ ਨਿਵਾਸੀ ਸੁਧਾਰਥਵਾ ਕਮੇਟੀ ਦੇ ਸਾਰੇ ਮੈਂਬਰ ਉਪਅਧਿਕਾਰਨਿੰਦੂ ਦੇ ਆਪਣੇ ਸਾਰੇ ਵੀ ਉਹ ਬੱਚੇ ਆ ਉਹ ਸਾਰੇ ਰਲ ਮਿਲ ਕੇ 26 ਜਨਵਰੀ ਦਾ ਤਿਉਹਾਰ ਮਨਾਣ ਜਿੰਨੇ ਵੀ ਸਾਰੇ ਕੋਈ ਨਸ਼ੇ ਤੋਂ ਦੂਰ ਰਹਿਣ ਮੰਦਰ ਤੇ ਆ ਕੇ ਸਾਡੇ ਨਾਲ ਸੇਵਾ ਕਰਾਇਆ ਕਰਨ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਹਾਰਦਿਕ ਵਧਾਈ ਗਣਤੰਤਰ ਦਿਵਸ ਆਪਣਾ ਸਾਰਾ ਦੇਸ਼ ਮਨਾ ਰਿਹਾ ਹੈਗਾ ਹਰ ਹਰ ਮਹਾਦੇਵ ਮੈਂ ਦੇਣਾ ਚਾਹੁੰਦਾ ਕੀ ਨਾਮ ਹੈ ਜੀ ਮੇਰਾ ਨਾਮ ਹਰੀ ਸਿੰਘ ਚੋਹਾਨ ਹੈ ਅੱਜ ਮੰਦਰ ਸ੍ਰੀ ਕੇਦਾਨਾ ਜੀ ਦੇ ਉੱਪਰ ਸੁਧਾਰ ਸਭਾ ਸ੍ਰੀ ਕੇਦਾਨਾ ਰਜਿਸਟਰਡ ਵੱਲੋਂ ਅਤੇ ਸਾਡੇ ਬਜਰੰਗ ਦਲ ਸਾਡੇ ਡਾਕਟਰ ਚਮਨਜੀਤ ਵੱਲੋਂ ਅੱਜ 26 ਜਨਵਰੀ ਦਾ ਝੰਡਾ ਰਤਮ ਪੋਸਥਮ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਸਾਡੇ ਕਲੋਨੀ ਨਿਵਾਸੀ ਸੁਧਾਰਥਵਾ ਕਮੇਟੀ ਦੇ ਸਾਰੇ ਮੈਂਬਰ ਉਪਤਿਥ ਹਨ ਅਤੇ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਹਾਂ ਵੀ ਸਾਰੇ ਜਿੰਨੇ ਵੀ ਆਪਣੇ ਦੇਸ਼ 'ਚ Hindu ਤੋਂ Hindu ਦੇ ਆਪਣੇ ਸਾਰੇ ਵੀ ਉਹ ਬੱਚੇ ਆ ਉਹ ਸਾਰੇ ਰਲ ਮਿਲ ਕੇ 26 ਜਨਵਰੀ ਦੇ ਤਿਹਾਵਾਰ ਮਨਾਣ ਜਿੰਨੇ ਵੀ ਸਾਰੇ ਕੋਈ ਨਸ਼ੇ ਤੋਂ ਦੂਰ ਰਹਿਣ ਮੰਦਰ ਤੇ ਆ ਕੇ ਸਾਡੇ ਨਾਲ ਸੇਵਾ ਕਰਾਇਆ ਕਰਨ ਅਤੇ ਮੰਗਲਵਾਰ ਨੂੰ ਹਨੂਮਾਨ ਚਾਲੀਸਾ ਹੁੰਦੀ ਹੈ ਜਿਹੜੇ ਆਪਣੇ ਡਾਕਟਰ ਚਮਨ ਜੀ ਬਜਰੰਗ ਦਲ ਵੱਲੋਂ ਹੁੰਦੀ ਹੈ ਬੱਚੇ ਉਹਨਾਂ ਚ ਜਾ ਕੇ ਹਨੂਮਾਨ ਚਾਲੀਸਾ ਪੜਿਆ ਕਰਨ ਤਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਤੁਹਾਡਾ ਇਹੀ ਸੰਦੇਸ਼ ਹੈ ਹਰ ਹਰ ਮਹਾਦੇਵ ਬੰਬੰ ਭੋਲੇ ਨਾਥ ਕੀ ਜੈ ਹੋ ਅਤੇ ਸੁਧਾਰ ਸਭਾ ਵੱਲੋਂ ਜਿਹੜੀ ਸ਼ਿਵਰਾਤਰੀ ਦਾ ਪਰਮ ਮਨਾਇਆ ਜਾਏਗਾ ਉਹ 5 ਬਾ ਅਰਤ ਨੂੰ ਸਾਡਾ ਵਿਸ਼ਾਲ ਸ਼ੋਭਾ ਯਾਤਰਾ ਨਿਕਲੇਗੀ ਅਤੇ 24 ਤਰੀਕ ਤੋਂ ਪ੍ਰਬਾਤ ਫੇਰੀ ਸ਼ੁਰੂ ਹੋਏਗੀ ਅਤੇ ਜਿਹੜਾ ਸਾਡਾ 8 ਤਰੀਕ ਦਾ ਸ਼ਿਵਰਾਤਰੀ ਦਾ ਪ੍ਰੋਗਰਾਮ ਹੋਏਗਾ ਖੀਰ ਦਾ ਪ੍ਰਸ਼ਾਦ ਹੋਏਗਾ ਤੇ ਆਲੂਆਂ ਦੇ ਵਰਤਾਲਾ ਪ੍ਰਸ਼ਾਦ ਹੋਏਗਾ ਤੇ ਔਖਲੇ ਦੇ ਆਟੇ ਦਾ ਪ੍ਰਸ਼ਾਦ ਹੋਏਗਾ ਹਰ ਹਰ ਮਹਾਦੇਵ ਬੰਬ ਬੋਲੇਨਾਥ ਕੀ ਜੈ ਹੋ ਜੀ ਨੂੰ ਲੈ ਕੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਸਵਾਤੀਆਂ ਨੂੰ ਹਾਂ ਜੈ ਸ਼੍ਰੀ ਰਾਮ ਐ ਡਾਕਟਰ ਨਰੇਂਦਰ ਕੁਮਾਰ ਜਿਲ੍ਹਾ ਸੇਵਾ ਪ੍ਰਮੁਖੋ ਵਿਸ਼ਵ ਹਿੰਦੂ ਪਰਿਸ਼ਦ ਪਟਿਆਲਾ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਹਾਰਦਿਕ ਵਧਾਈ ਗਣਤੰਤਰ ਦਿਵਸ ਆਪਣਾ ਸਾਰਾ ਦੇਸ਼ ਮਨਾ ਰਿਹਾ ਹੈਗਾ ਤੇ ਬਸ ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਅਸੀਂ ਵੀ ਇਹੀ ਕੋਸ਼ਿਸ਼ ਕਰਨ ਲੱਗੇ ਹੋਏ ਆ ਕਿ ਜਿਹੜੇ ਜਿਹੜਾ ਕਿ ਨਸ਼ਾ ਬਹੁਤ ਤੇਜ਼ੀ ਨਾਲ ਫੈਲ ਰਿਹਾ ਹੈਗਾ ਠੀਕ ਹੈ ਮੈਂ ਇਹੀ ਕਹਿਣਾ ਚਾਹੁੰਦਾ ਕਿ ਬੱਚੇ ਜਿਹੜੇ ਹੈਗੇ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਦੂਰ ਰਹੇ ਤੇ ਦੇਸ਼ ਸੇਵਾ ਵਾਸਤੇ ਕੰਮ ਕਰੇ ਤੇ ਆਓ ਆਪਾਂ ਵੀ ਗੰਦਨ ਦਾ ਦਿਵਸ ਮਨਾਈਏ ਤੇ ਭਾਰਤ ਮਾਤਾ ਦੀ ਜੈ ਬੋਲੀਏ ਭਾਰਤ ਮਾਤਾ ਕੀ ਜੈ